ਪੰਡਤ ਛੱਡ ਜੂਗੇ ਵੇਦ ਤੇ ਪ੍ਰਾਨ ਜੀ, ਮੌਲਵੀ ਵੀ ਛੱਡ ਜੂ ਕੁਰਾਨ ਜੀ, ਮੀਟ ਤੇ ਸ਼ਰਾਬਾਂ ਨੂੰ ਹੰਢਾਉਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ ਕੇ ਪਾਪ ਕਮਾਉਣਗੇ।
ਹੂੰ। ਹੂੰ। ਹੂੰ।
ਕਹਾ ਛੋਟੇ ਹੋਣਗੇ ਕਲੂ ਕੇ ਵਿੱਚ ਰੁੱਖ ਜੀ, ਦਾੜੀ ਬਾਪ ਕੀ ਪਟੂੰਗੇ ਪੁੱਤ ਜੀ, ਬਹੂਆਂ ਸੱਸਾਂ ਕੀ ਪਟੂੰਗੀ ਗੁੱਤ ਜੀ, ਪਾਪ ਕਰਕੇ ਗੰਗਾ ਦੇ ਉੱਤੇ ਨਹਾਉਣਗੇ, ਐਸਾ ਅੰਧ ਘੋਰ ਮਚਣਾ, ਉਹ ਲੋਕ ਰੱਜ ਕੇ ਪਾਪ।
ਹੂੰ। ਹਾਏ ਹਾਏ। ਹੂੰ। ਹੂੰ। ਹੂੰ।
ਕਹਿੰਦਾ ਜਦ ਕੰਨਿਆਂ ਦੀ ਉਮਰ ਹੋ ਜੂਗੀ ਦਸ ਬਾਰਾਂ ਸਾਲ ਜੀ, ਆਪਣੀ ਕੁੱਖ ਤੇ ਜਣੂਗੀ ਲਾਲ ਜੀ, ਬੰਦੇ ਕੀ ਉਮਰ ਰਹਿ ਜੂਗੀ ਪੱਚੀ ਤੀਹ ਸਾਲ ਜੀ, ਐਸੀ ਵਿੱਚ ਮਰ ਖਪ ਜਾਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ ਕੇ ਪਾਪ।
ਹੂੰ। ਹੂੰ।
ਕਹਿੰਦੇ ਆਪਣਾ ਨਾਮ ਹੈ ਜੀ ਤਰਲੋਚਨ ਸਿੰਘ।
ਭਾਈ ਜੀ, ਕੀ ਨਾਮ ਹੈ ਜੀ ਆਪਣਾ? ਅੱਛਾ, ਜਿਹੜਾ ਪੁਆਧੀ ਅਖਾੜਾ ਕਿੰਨੀ ਦੇਰ ਤੋਂ ਲਾ ਰਹੇ ਤੇ ਕਿਹੜੇ ਭਗਤ ਦੇ ਨਾਮ ਤੋਂ ਲਾ ਰਹੇ ਜੀ?
ਹਾਂਜੀ, ਆਪਾਂ ਲਾ ਰਹੇ ਜੀ ਦੋ ਹਜ਼ਾਰ ਉੱਨੀ ਦੇ।
ਅੱਛਾ ਜੀ।
ਠੀਕ ਹੈ ਜੀ।
ਕਿਹੜੇ ਭਗਤ ਜੀ ਦੇ ਨਾਮ ਤੋਂ?
ਆਪਾਂ ਬਾਬਾ ਆਸਾਰਾਮ ਭਗਤ ਭਗਤ ਹੋਏ ਜੀ ਸੁਹਾਣੇ ਕੇ ਵਿੱਚ।
ਆਸਾਰਾਮ ਭਗਤ। ਹਾਂਜੀ।
ਆਸਾਰਾਮ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਸਾਲ ਪਹਿਲਾਂ ਹੋਏ ਤੇ ਜੀ ਇਹ?
ਇਹ ਉੱਨੀ ਸੌ ਤੇਤੀ ਦੇ ਵਿੱਚ ਕਾਲ ਚਲਾਣਾ ਕਰਕੇ ਗਏ ਜੀ ਉਰਦੇ ਦੁਨੀਆ ਤੋਂ।
ਅੱਛਾ ਜੀ।
ਇਹ ਲਾ ਲਿਓ, ਉਹਨਾਂ ਨੇ ਉਮਰ ਪਾਈ ਹੈ ਕਿੰਨ ਘੱਟੋ ਘੱਟ ਨੱਬੇ ਨੱਬੇ ਸੌ ਨੱਬੇ ਕੁ ਪਾ ਗਏ ਉਮਰ।
ਅੱਛਾ ਜੀ।
ਹਾਂਜੀ।
ਅੱਛਾ, ਦੱਸਿਆ ਜਾਂਦਾ ਕਿ ਉਹਨਾਂ ਨੂੰ ਪਹਿਲਾਂ ਹੀ ਆਕਾਸ਼ਬਾਣੀ ਹੋ ਜਾਂਦੀ ਸੀ ਕਿ ਜਿਹੜਾ ਕੰਮ ਅੱਜ ਹੋ ਰਹੇ ਨੇ ਉਹ ਸਾਲਾਂ ਪਹਿਲਾਂ ਹੀ ਦੱਸ ਗਏ ਸੀ।
ਉਹ ਦੇਖ ਲਓ ਜੀ ਤੁਮੇ, ਜਦ ਕੋਈ ਚੰਡੀਗੜ੍ਹ ਦਾ ਉਹਦਾ ਨਾਮੋ ਨਿਸ਼ਾਨ ਵੀ ਨਹੀਂ ਦਾ, ਪਿੰਡ ਬਹੁਤ ਅਮਨ ਚੈਨ ਕੇ ਵਸ ਰਹੇ ਤੇ।
ਹਾਂ। ਹਾਂਜੀ।
ਠੀਕ ਹੈ ਜੀ। ਸਤਾਰਾਂ ਸੈਕਟਰ ਹੈ ਜੀ ਜਿੱਥੇ ਉਰੇ ਰੁੜਕੀ ਪਿੰਡ ਦਾ ਜੀ।
ਹੂੰ।
ਰੁੜਕੀ ਪਿੰਡ ਕੇ ਵਿੱਚ ਭਗਤ ਜੀ ਨੇ ਰਾਤ ਨੂੰ ਖਾੜਾ ਲਾਇਆ ਪਤਾ।
ਅੱਛਾ ਜੀ।
ਰਾਤ ਕੇ ਖਾੜੇ ਕੇ ਸਮਾਂ ਸੰਗਤਾਂ ਜਿਤਨਾ ਅੱਜ ਬੈਠੀਆਂ, ਇਤਨੀਆਂ ਸੰਗਤਾਂ ਬੈਠੀ ਤੀ ਜੀ।
ਹੂੰ। ਹਾਂਜੀ।
ਉਹਨਾਂ ਨੇ ਕਿਹਾ ਵੀ ਮੈਂ ਤੁਹਾਨੂੰ ਸੰਗਤੋਂ ਇੱਕ ਬੇਨਤੀ ਕਰਨਾ ਚਾਹਾਂ ਵੀ ਸਮਾਂ ਇਹੋ ਜਿਹਾ ਆ ਜਾਣਾ, ਉਰੇ ਇੱਥੇ ਜਿੱਥੇ ਆਪਾਂ ਬੈਠੇ ਹਾਂ, ਉਰੇ ਬਹੁਤ ਸੁੰਦਰ ਸ਼ਹਿਰ ਪੈਣਾ, ਰਾਜਧਾਨੀ,
ਹਾਂ। ਹਾਂ। ਅੱਛਾ ਜੀ। ਹੂੰ।
ਬਹੁਤ ਬਾਹਰ ਕੀ ਦੁਨੀਆ ਨੇ ਆ ਕੇ ਵਸਜਣਾ, ਬੜੇ ਬੜੇ ਉਹ ਹੋਣੇ ਆ, ਉਰਾ ਰਾਜਧਾਨੀ ਪੈਣੀ ਹੈ ਚੰਡੀਗੜ੍ਹ ਨੂੰ, ਪਹਿਲਾਂ ਦੱਸ ਕੇ ਗਏ ਆ।
ਹੂੰ।
ਉਰੇ ਝਾੜ ਝਾੜ ਮੈਂ ਰਸਨਾਈ ਹੋ ਜੂਗੀ, ਅੱਜ ਦੀਵੇ ਬੱਤੀਆਂ ਜਲ ਰਹੇ ਹੈ, ਉਰੇ ਲਾਈਟਾਂ ਹੋ ਜੂਗੀਆਂ, ਸਾਇੰਸ ਦਾ ਜ਼ਮਾਨਾ ਆ ਜੂਗਾ ਬਹੁਤ ਜ਼ਿਆਦਾ।
ਹੂੰ। ਹੂੰ।
ਤਾਂ ਸਾਰਾ ਕੁਝ ਦੇਖ ਦੱਸ ਕੇ ਗਏ ਆ ਜੀ ਵੀ ਪੈਕਟਾਂ ਮਾ ਦੁੱਧ ਆਊਗਾ, ਦੇਸੀ ਤੇਰੇ ਤਾਕਤ ਕੇ ਟੀਕੇ ਲਵਾਉਣੇ ਪਊਗੇ।
ਹੂੰ। ਹੂੰ। ਹੂੰ।
ਫਿਰ ਲੋਕ ਉਸ ਜ਼ਮਾਨੇ ਕੇ ਹਰਿਆਨ ਮੰਨ ਗਏ ਜਦ ਲੋਕਾਂ ਨੂੰ ਬਿਲਕੁਲ ਬਿਮਾਰੀਆਂ ਨਹੀਂ ਤੀ ਜੀ।
ਹੂੰ।
ਵੀ ਤੂੰ ਉਹ ਕਹਾ ਇਹੋ ਜਿਹਾ ਜ਼ਮਾਨਾ ਆਊਗਾ, ਆਪਣਾ ਵਰ ਕੰਨਿਆ ਆਪ ਟੋਲੂਗੀ।
ਹੂੰ।
ਠੀਕ ਹੈ।
ਹੂੰ।
ਜਿਹੜਾ ਅੱਜ ਹਲ ਹੱਥਾਂ ਗੈਲ ਚੱਲ ਰਿਹਾ, ਜੱਟ ਕੁਰਸੀ ਪਰ ਬੈਠ ਕੇ ਹਲ ਵਾਹੂਗਾ।
ਹੂੰ।
ਇਹੋ ਜਿਹਾ ਜ਼ਮਾਨਾ ਆਊਗਾ, ਬਾਪ ਪੁੱਤ ਕੀ ਕੋਈ ਸ਼ਰਮ ਨਹੀਂ ਰਹਿਣੇ ਕੀ, ਮਾਂ ਭੈਣ ਕੀ ਕੋਈ ਸ਼ਰਮ ਨਹੀਂ ਰਹਿਣੇ ਕੀ।
ਹੂੰ। ਹੂੰ।
ਜ਼ਮਾਨਾ ਬਹੁਤ ਅੱਗੇ ਜਾ ਲੂਗਾ, ਉਰੇ ਤਾਂ ਕੋਠੀਆਂ ਨੇ ਔਰ ਸੜਕਾਂ ਨੇ ਵਿਛ ਜਾਣਾ, ਇਹੋ ਜਿਹਾ ਜ਼ਮਾਨਾ ਜੀ।
ਹੂੰ। ਹੂੰ। ਹੂੰ।
ਉਹ ਤਾਂ ਬਾਤ ਹੈ ਜੀ, ਉਹ ਬਹੁਤ ਬਾਤਾਂ ਕਹਿ ਗਏ। ਕਹਿੰਦਾ ਪੰਡਤ ਛੱਡ ਜੂਗੇ ਵੇਦ ਤੇ ਪ੍ਰਾਨ ਜੀ, ਮੌਲਵੀ ਵੀ ਛੱਡ ਜੂ ਕੁਰਾਨ ਜੀ, ਮੀਟ ਤੇ ਸ਼ਰਾਬਾਂ ਨੂੰ ਹੰਡਾਉਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ ਕੇ ਪਾਪ ਕਮਾਉਣਗੇ।
ਹੂੰ ਹੂੰ
ਕਹਾ ਛੋਟੇ ਹੋਣਗੇ ਕਲੂ ਕੇ ਵਿੱਚ ਰੁੱਖ ਜੀ, ਦਾੜੀ ਬਾਪ ਕੀ ਪਟੂਗੇ ਪੁੱਤ ਜੀ, ਬਹੂਆਂ ਸੱਸਾਂ ਕੀ ਪਟੂਗੀ ਗੁੱਤ ਜੀ, ਪਾਪ ਕਰਕੇ ਗੰਗਾ ਦੇ ਉੱਤੇ ਨਹਾਉਣਗੇ, ਐਸਾ ਅੰਧ ਘੋਰ ਮਚਣਾ, ਉਹ ਲੋਕ ਰੱਜ ਕੇ ਪਾਪ।
ਹੂੰ ਹਾਏ ਹਾਏ। ਹੂੰ ਹੂੰ ਹੂੰ
ਕਹਿੰਦਾ ਜਦ ਕੰਨਿਆਂ ਦੀ ਉਮਰ ਹੋ ਜੂਗੀ ਦਸ ਬਾਰਾਂ ਸਾਲ ਜੀ, ਆਪਣੀ ਕੁੱਖ ਤੇ ਜਣੂਗੀ ਲਾਲ ਜੀ, ਬੰਦੇ ਕੀ ਉਮਰ ਰਹਿ ਜੂਗੀ ਪੱਚੀ ਤੀਹ ਸਾਲ ਜੀ, ਐਸੀ ਵਿੱਚ ਮਰ ਖਪ ਜਾਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ ਕੇ ਪਾਪ।
ਹੂੰ। ਹੂੰ
ਕਹਿੰਦਾ ਪੱਚੀ ਪੱਚੀ ਤੀਹ ਸਾਲ ਦੀ ਉਮਰ ਰਹਿ ਜੂਗੀ ਬੰਦੇ ਦੀ, ਜਿਹੋ ਜਿਹਾ ਜ਼ਮਾਨਾ ਆ ਜਾਣਾ।
ਹੂੰ।
ਕਹਿੰਦਾ ਝੂਠੇ ਹੋ ਜੂਗੇ ਰਿਸ਼ਤੇਦਾਰ ਜੀ, ਕਲੂਆਂ ਛੱਡ ਕੇ ਵੀ ਤੁਰ ਜੂਗੀ ਨਾਰ ਜੀ, ਲੋਕ ਕਰਮ ਧਰਮ ਤੇ ਜਾਉਂਗੇ ਹਾਰ ਜੀ, ਨਾਲੇ ਆਪਣੇ ਹੁਕਮ ਚਲਾਉਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ ਕੇ ਪਾਪ ਕਰਨਗੇ।
ਹੂੰ। ਹੂੰ। ਹੂੰ
ਕਹਾ ਕਲੂ ਕਾਲ ਕੇ ਰਾਜੇ ਹੋ ਜੂਗੇ ਕਸਾਈ, ਲੁੱਟ ਲੁੱਟ ਪਰਜਾ ਨੂੰ ਜਾਊਂ ਖਾਈ, ਪਰਜਾ ਰੋ ਰੋ ਦਊ ਦੁਹਾਈ, ਨਾਲੇ ਆਪਣੇ ਖਜ਼ਾਨੇ ਜੋ ਭਰਾਉਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ ਕੇ ਪਾਪ ਕਮਾਉਣਗੇ।
ਹੂੰ ਹੂੰ।
ਕਹਿੰਦਾ ਪੜ੍ਹੇ ਲਿਖੇ ਹੋਣਗੇ ਜਿਹੜੇ ਲੋਕ ਜੀ, ਮਾੜੀ ਉਹਨਾਂ ਕੀ ਹੋ ਜੂਗੀ ਸੋਚ ਜੀ, ਉਹ ਨਿੱਤ ਦਾ ਕਰਨਗੇ ਖੋਟ ਜੀ, ਭਲੇ ਪੁਰਸ਼ਾਂ ਨੂੰ ਸਤਾਉਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ।
ਹੂੰ।
ਪੜ੍ਹੇ ਲੋਕਾਂ ਨੂੰ ਤਾਂ ਮਾੜਾ ਕਿਹਾ ਜੀ ਉਹਨਾਂ ਨੇ।
ਹੂੰ
ਬਈ ਦੇਖੋ ਲੱਖ ਰੁਪਈਆ ਬੰਦੇ ਕੀ ਤਨਖਾਹ ਹੈ, ਉਹ ਫਿਰ ਵੀ ਰਿਸ਼ਵਤਾਂ ਲੈਣ ਲੱਗ ਜੂਗੇ, ਰਿਸ਼ਵਤਾਂ ਲੈਣਾ।
ਹੂੰ। ਹੂੰ
ਕਹਿੰਦਾ ਜਿਹੜੇ ਆਸਰੀ ਹੋਣਗੇ ਸਾਧੂ ਸੰਤ ਜੀ, ਉਹ ਤਾਂ ਛਿਪ ਜੂਗੇ ਕਲੂ ਵਿੱਚ ਅੰਤ ਜੀ, ਆਸਾ ਰਾਮ ਜਾਣੇ ਭਗਵੰਤ ਜੀ, ਸਾਧੂ ਸੁਪਨੇ ਮਾ ਦਰਸ ਦਿਖਾਉਣਗੇ, ਐਸਾ ਅੰਧ ਘੋਰ ਮਚਣਾ, ਲੋਕ ਰੱਜ ਕੇ ਪਾਪ ਕਹਾ ਮਾਰਦੀ ਜਿਗਰ ਤੇ ਕਾਨੀ ਵਿੱਚ ਲੋਕੋ ਕਲ ਜੁਕੇ, ਅਠਾਰਾਂ ਸਾਲ ਕੀ ਕੁਹਾਊਗੀ ਨਾਨੀ, ਇਹੋ ਜਿਹਾ ਸਮੇਂ ਨੇ ਆ ਜਾਣਾ।
ਹੂੰ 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 ਹੂੰ। ਅੱਛਾ, ਇੱਕ ਭਗਤ ਜੀ ਇਹ ਵੀ ਦੱਸ ਦਿਓ ਕਿ ਜਿਹੜਾ ਵਿੱਚ ਨਚਾਇਆ ਜਾਂਦਾ ਤੁਹਾਡੇ ਵੱਲੋਂ ਨਚਾਰ ਨੂੰ, ਉਹਦਾ ਕੀ ਮਕਸਦ ਹੈ, ਕੀ ਕਾਰਨ ਹੈ?
ਹਾਂਜੀ। ਉਹ ਕਦਾ ਹੈ ਜੀ, ਜਿਹੜੇ ਉਸ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਗਾਉਣ ਕਾ ਕੋਈ ਐਡੀ ਆਉਣੀ ਸੀ।
ਹੂੰ
ਠੀਕ ਹੈ ਜੀ, ਇਹ ਤਾਂ ਬਹੁਤ ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਜ਼ਮਾਨਾ ਆ ਗਿਆ।
ਹੂੰ
ਉਸ ਸਮੇਂ ਦੇ ਵਿੱਚ ਉਹਨਾਂ ਨੇ ਪੱਗ ਬਣਾ ਕੇ ਜ਼ਰੂਰ ਨਚਾਇਆ, ਮੁੰਡੇ ਘੁੰਗਰੂ ਪਾਏ ਕੱਪੜੇ ਤੇ ਕੁੜਤਾ ਪਜਾਮਾ ਪਾਇਆ ਜੀ।
ਹੂੰ
ਉਹਨਾਂ ਨੇ ਉਸ ਤਰ੍ਹਾਂ ਨਚਾਇਆ।
ਹੂੰ
ਬਸ ਆਓ ਪਰੰਪਰਾ, ਜਿਹੜੇ ਨਹੀਂ ਵੀ ਬੁਲਾਉਂਦੇ, ਅਸੀਂ ਬੁਲਾਉਂਦੇ ਵੀ ਨਹੀਂ। ਕਈ ਬੰਦੇ ਕਹਿੰਦੇ ਆ ਵੀ ਨਚਾਰ ਨਹੀਂ, ਅਸੀਂ ਨਹੀਂ ਵੀ ਨਚਾਉਂਦੇ ਜੀ।
ਹੂੰ। ਅੱਛਾ, ਪਹਿਲੇ ਗਾਉਣ 'ਚ ਤੇ ਹੁਣ ਦੇ ਗਾਉਣ 'ਚ ਕੀ ਫਰਕ ਹੈ?
ਹਾਂਜੀ।
ਕਿਉਂਕਿ ਅੱਜ ਕੱਲ੍ਹ ਦੇਖਿਆ ਕਿ ਤੁਹਾਡੇ ਅਖਾੜਿਆਂ ਦੇ ਵਿੱਚ ਬਜ਼ੁਰਗ ਬਹੁਤ ਜ਼ਿਆਦਾ ਸੁਣਦੇ ਨੇ, ਪਰ ਨੌਜਵਾਨ ਘੱਟ ਨੇ, ਇਹ ਕਾਰਨ ਕੀ ਹੈ?
ਨੌਜਵਾਨ ਤਾਂ ਇਹ ਤੁਹਾਨੂੰ ਪਤਾ ਹੀ ਹੈ, ਨੌਜਵਾਨ ਤਾਂ ਇੱਕ ਜਿਹੜਾ ਅੱਜ ਦਾ ਮੋਬਾਈਲ ਹੈ ਜੀ, ਠੀਕ ਹੈ ਜੀ, ਟੱਚ ਮੋਬਾਈਲ ਹੈ, ਇਸਕੇ ਗੱਲ ਜੁੜ ਕੇ ਰਹਿ ਗਏ ਜਿਹੜੀ ਨੌਜਵਾਨ ਪੀੜ੍ਹੀ ਹੈ।
ਹੂੰ। ਹੂੰ ਹੂੰ
ਠੀਕ ਹੈ ਜੀ, ਤੁਹਾਨੂੰ ਪਤਾ ਹੀ ਹੈ ਬਈ ਜਿਹੜੇ ਆਪਣੇ ਪੁਰਾਣੇ ਇਤਿਹਾਸੀ ਗਾਉਣ ਹੈ, ਲੋਕ ਤੱਤ ਹੈ, ਉਹਨਾਂ ਗੱਲ ਤੇ ਮਾਰੀ ਪੀੜ੍ਹੀ ਵਿਸਰਦੀ ਜਾ ਰਹੀ ਹੈ, ਪੀੜ੍ਹੀ ਬਹੁਤ ਜ਼ਿਆਦਾ ਵਿਸਰਦੀ ਜਾ ਰਹੀ ਹੈ।
ਹੂੰ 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 ਹੂੰ
ਇਹ ਤਾਂ ਇੱਕ ਤੁਹਾਨੂੰ ਪਤਾ ਹੈ ਜਿਹੜਾ ਅੱਜ ਦਾ ਮਾਡਲ ਮਾਡਲ ਮਿਊਜ਼ਿਕ ਆ ਗਿਆ, ਉੱਕੇ ਗੱਲ ਜੁੜੇ ਵੇ ਰਹਿ ਗਏ ਬਸ, ਬਾਕੀ ਠੀਕ ਹੈ ਜੀ।
ਹੂੰ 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 ਤੇ ਕੀ
ਇਸ ਕਰਕੇ ਜਿਹੜੇ ਪੁਰਾਣੇ ਬਜ਼ੁਰਗ ਆ, ਇਹਨਾਂ ਨੇ ਸਾਰਿਆਂ ਨੇ ਕਥਾ ਵਾਰਤਾ ਜਿੰਨੀਆਂ ਲੜੀਆਂ ਕੇ ਗਾਉਣ ਸੁਣੇ ਵੇ ਆ, ਇਹਨਾਂ ਨੂੰ ਪਤਾ ਇਹ, ਤਾਂ ਕਰਕੇ ਜੀ ਆਵਾਂ।
ਹੂੰ
ਬਾਕੀ ਜੀ ਹਮੇ ਦਾ ਆਪਣਾ ਵਿਰਸਾ ਸਾਂਭਣਾ, ਆਪਣੀ ਬੋਲੀ ਸਾਂਭਣੀ ਹੈ, ਮਾਨੂੰ ਇਸਕੀ ਸਾਂਭਣੇ ਕੀ ਲੋੜ ਹੈ ਜੀ ਬਹੁਤ ਜ਼ਿਆਦਾ।
ਹੂੰ ਹੂੰ ਠੀਕ ਹੈ।
ਹਾਂਜੀ।